ਗੋਪੀ ਦੂਸਰ ਰਾਮੂ ਮਹਿਤਾ, ਮੋਹਨ ਮਲ ਅਮਰੂ ਕੇ ਸਹਿਤਾ।
ਕਹਿੰਦੇ ਉਹਦੇ ਕੋਲੋਂ, ਸਤਿਗੁਰੂ ਪਾਤਸ਼ਾਹ ਦੇ ਕੋਲੋਂ ਦਾਤ ਲੈਣਾ ਕਰ ਲਈ ਹੈ, ਆਪਣਾ ਜੀਵਨ ਸਵਾਰਨਾ ਕਰ ਲਿਆ। ਦੇਖਿਆ ਤਾਂ ਕਹਿਣ ਲੱਗੇ, ਫਿਰ ਦੂਜੇ ਵੇਖਦੇ ਪਏ ਆ, ਕਹਿਣ ਲੱਗੇ ਦੇਖੋ ਕਿੱਡੀ ਕਿਰਪਾ ਕਰ ਦਿੱਤੀ ਆ। ਜੋ ਗੁਰੂ ਪਾਤਸ਼ਾਹ ਜੀ ਨੂੰ ਬਚਨ ਪਿਆ ਕਰਦਾ, ਗੁਰੂ ਪਾਤਸ਼ਾਹ ਉਹਦੇ ਸਵਾਲ ਦਾ ਜਵਾਬ ਦਿੰਦੇ ਨੇ, ਦੇਖੋ ਕਿੰਨੇ ਗਿਆਨ ਦੀ ਦਾਤ ਦਿੱਤੀ ਹੈ। ਤਾਂ ਦੂਸਰੇ ਦੇਖਦੇ ਪਏ ਨੇ, ਤਾਂ ਦੇਖਦਿਆਂ ਹੋਇਆਂ ਫਿਰ ਉਹਨਾਂ ਦੇ ਮਨ ਦੇ ਵਿੱਚ ਵੀ ਇੱਕ ਤਰਾਂਗ ਪੈਦਾ ਹੋਈ ਹੈ, ਇੱਕ ਪਿਆਸ ਉੱਠੀ ਹੈ। ਤੇ ਉਹਨਾਂ ਦੇ ਅੰਦਰ ਜਦੋਂ ਪਿਆਸ ਉੱਠੀ ਤੇ ਕਹਿਣ ਲੱਗੇ, ਫਿਰ ਉੱਠ ਕੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਜਾਂਦੇ ਹੈ। ਕਿਹੜੇ ਕਿਹੜੇ ਜਾਣਾ ਕਰਦੇ ਆ? ਗੋਪੀ ਦੂਸਰ ਰਾਮੂ ਮਹਿਤਾ, ਮੋਹਣ ਮਲ ਅਮਰੂ ਕੇ ਸਹਿਤਾ। ਤਾਂ ਉਸ ਵੇਲੇ ਉਹ ਮਹਾਨ 4-5 ਸਿੱਖ ਉੱਠਣਾ ਕਰਦੇ ਨੇ ਤੇ ਉਹਨਾਂ ਨੇ ਆਖਿਆ ਵੀ ਆਪਾਂ ਕਿਉਂ ਪਿੱਛੇ ਰਹਿਣਾ ਕਰੀਏ, ਤੇ ਇਹ ਵੀ ਗੁਰੂ ਦੀ ਗੋਦ ਦੇ ਵਿੱਚ ਗਏ ਆ। ਕਿਉਂਕਿ ਨਗਰਾਂ ਦੇ ਵਿੱਚੋਂ, ਦੂਰ ਦਰਾਡੇ ਸ਼ਹਿਰਾਂ ਦੇ ਵਿੱਚੋਂ ਇਸ ਤਰ੍ਹਾਂ ਮਹਾਨ ਸਿੱਖ ਸੇਵਾ ਦੇ ਵਿੱਚ ਆਉਂਦੇ ਆ, ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਆ। ਤਾਂ ਫਿਰ ਜਦੋਂ ਇੱਕ ਦਾ ਉਪਦੇਸ਼ ਮਿਲਿਆ ਤਾਂ ਦੂਜਿਆਂ ਦੇ ਮਨ ਦੇ ਵਿੱਚ ਤਰਾਂਗ ਪੈਦਾ ਹੋ ਗਈ ਹੈ ਵੀ ਆਪਾਂ ਵੀ ਜਾ ਕੇ ਗੁਰੂ ਪਾਤਸ਼ਾਹ ਦੀ ਗੋਦ ਦੇ ਵਿੱਚ ਬੈਠਣਾ ਕਰੀਏ। ਤੇ ਅੱਜ ਇਹ ਆਏ ਨੇ। ਭਾਈ ਗੁਰਦਾਸ ਜੀ ਕਹਿੰਦੇ, ਮੋਹਨ ਰਾਮੂ ਮਹਿਤਿਆਂ ਅਮਰੂ ਗੋਪੀ ਹਉਮੈ ਮਾਰੀ। ਤੇ ਅੱਜ ਇਹ ਆਏ ਚੱਲ ਕੇ, ਜਿਨ੍ਹਾਂ ਦੇ ਅੰਦਰ ਹਉਮੈ ਸੀ ਵੀ ਸਾਡੇ ਵਰਗਾ ਕੋਈ ਸਿਆਣਾ ਹੈ ਨਹੀਂ, ਜਿਹੜੇ ਚੱਲ ਕੇ ਆਏ ਸੀ ਕਹਿਣ ਲੱਗੇ ਸਾਡੇ ਵਰਗਾ ਕੋਈ ਸੇਵਾ ਨਹੀਂ ਕਰ ਸਕਦਾ, ਤੇ ਅੱਜ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਗਏ ਨੇ।
ਚਾਰੋ ਆਏ ਲਗੇ ਗੁਰ ਚਰਨੀ, ਕਰ ਜੋਰਤ ਕਹਿ ਰਾਖੋ ਸ਼ਰਨੀ।
ਤੇ ਚਾਰਾਂ ਜਾਣਿਆਂ ਨੇ ਹੱਥ ਜੋੜੇ, ਮੱਥਾ ਟੇਕਿਆ ਤੇ ਸਾਹਮਣੇ ਖੜ ਗਏ ਨੇ। ਤੇ ਸਾਹਮਣੇ ਖੜ ਕੇ ਕੀ ਕਹਿੰਦੇ ਆ ਸਤਿਗੁਰੂ ਪਾਤਸ਼ਾਹ, ਤੇ ਫਿਰ ਇਹਨਾਂ ਤੇ ਕਿਰਪਾ ਕਰ ਦਿੱਤੀ ਤੇ ਹੁਣ ਸਾਡੇ ਤੇ ਵੀ ਕਿਰਪਾ ਕਰ ਦਿਓ ਮਹਾਰਾਜ, ਤੇ ਸਾਨੂੰ ਆਪਣੇ ਚਰਨਾਂ ਦੇ ਵਿੱਚ ਲਾ ਲਵੋ।
ਬਿਰਦ ਗਰੀਬ ਨਿਵਾਜ ਤੁਮਾਰਾ, ਉਪਦੇਸੋ ਜਿਮ ਹੋਏ ਉਦਾਰਾ।
ਤੇ ਸਤਿਗੁਰੂ ਪਾਤਸ਼ਾਹ ਜੀ, ਜਿਹੜਾ ਤੁਹਾਡਾ ਸੁਭਾਅ ਹੈ ਨਾ ਸੁਭਾਅ, ਵਿਰਦ ਗਰੀਬ ਨਵਾਜ ਤੁਮਾਰਾ, ਤੁਸੀਂ ਗਰੀਬਾਂ ਦੇ ਨਵਾਜਣ ਵਾਲੇ ਹੋ। ਜਦੋਂ ਆਪਾਂ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਪੜ੍ਹਨਾ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਬਾਣੀ ਅੰਦਰ ਸਮਝਾਉਣਾ ਕਰਦੇ ਆ, ਕਹਿਣ ਲੱਗੇ ਦੇਖ ਜਿਹੜਾ ਵੀ ਗੁਰੂ ਦੀ ਗੋਦ ਦੇ ਵਿੱਚ ਆਉਣਾ ਕਰ ਜਾਂਦਾ, ਉਹਨੂੰ ਯਾਦ ਕਰਦਾ ਨਾ, ਤੇ ਉਹਨੂੰ ਐਡਾ ਕੁ ਮਾਨ ਸਤਿਕਾਰ ਦੇਣਾ ਕਰ ਦਿੰਦੇ ਆ। ਕਹਿੰਦੇ ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਕਹਿੰਦੇ ਵੇਖ ਜਿਨ੍ਹਾਂ ਨੂੰ ਲੋਕ ਨੀਚ ਕਹਿੰਦੇ ਪਏ ਐ, ਤੇ ਉਹਨਾਂ ਨੂੰ ਐਸਾ ਉਪਦੇਸ਼ ਦੇਣਾ ਕਰ ਦਿੱਤਾ, ਗੋਦ ਦੇ ਵਿੱਚ ਲਿਆ ਤੇ ਉਹਨਾਂ ਨੂੰ ਮਹਾਨ ਵਡਿਆਈ ਦੇਣਾ ਕਰ ਦਿੱਤੀ ਹੈ, ਤੇ ਪਰ ਕਿਸੇ ਤੋਂ ਡਰਨਾ ਨਹੀਂ ਕਰਦਾ ਪਰਮੇਸ਼ਰ ਹੈ ਜਿਹੜਾ।
ਤੇ ਅੱਜ ਇਸੇ ਤਰ੍ਹਾਂ ਕਹਿੰਦੇ ਪਏ ਆ, ਬਿਰਦ ਗਰੀਬ ਨਵਾਜ ਤੁਮਾਰਾ। ਮਹਾਰਾਜ ਤੁਹਾਡਾ ਜਿਹੜਾ ਸੁਭਾਅ ਹੈ ਨਾ, ਉਹ ਸੁਭਾਅ ਹੈ ਤੁਹਾਡਾ ਗਰੀਬਾਂ ਨੂੰ ਨਵਾਜਣ ਵਾਸਤੇ ਆ, ਇਸੇ ਕਰਕੇ ਤੁਹਾਡਾ ਨਾਮ ਪੈਂਦਾ ਗਰੀਬ ਨਵਾਜ। ਤੇ ਅੱਜ ਅਸੀਂ ਆਪ ਜੀ ਦੇ ਚਰਨਾਂ ਦੇ ਵਿੱਚ ਆਏ ਹਾਂ। ਉਪਦੇਸੋ ਜਿਮ ਹੋਇ ਉਧਾਰਾ। ਮਹਾਰਾਜ ਜਿਵੇਂ ਮਰਜ਼ੀ ਹੈ, ਅਸੀਂ ਚਾਰੇ ਜਾਣੇ ਆਏ ਹਾਂ, ਸਾਡਾ ਆਧਾਰ ਹੋਣਾ ਚਾਹੀਦਾ, ਸਾਨੂੰ ਜਿਹੜਾ ਮਰਜ਼ੀ ਉਪਦੇਸ਼ ਦੇਣਾ ਕਰ ਦਿਓ ਤੇ ਜੋ ਤੁਸੀਂ ਹੁਕਮ ਕਰੋਗੇ ਉਸ ਹੁਕਮ ਨੂੰ ਅਸੀਂ ਸਿਰ ਮੱਥੇ ਮੰਨਣਾ ਕਰਾਂਗੇ। ਤੇ ਇਸ ਕਰਕੇ ਅੱਜ ਅਸੀਂ ਆਪ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ।
ਸ੍ਰੀ ਗੁਰ ਅਮਰਦਾਸ ਤਬ ਕਹਿਓ, ਹਉ ਮੈਂ ਕਰ ਬੰਦਨ ਕੋ ਲਹਿਓ।
ਕਹਿੰਦੇ ਉਸ ਵੇਲੇ ਜਦੋਂ ਆਪਾਂ ਬਾਣੀ ਪੜ੍ਹਨਾ ਕਰਦੇ ਹਾਂ, ਬਾਣੀ ਦੇ ਅੰਦਰ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ। ਮਹਾਰਾਜ ਅਸੀਂ ਆਪ ਜੀ ਦੀ ਸ਼ਰਨ ਆਏ ਹਾਂ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਦੋਂ ਤੈਂ ਅਰਦਾਸ ਕਰਨੀ ਹੈ, ਜਦੋਂ ਗੁਰੂ ਦੀ ਗੋਦ ਦੇ ਵਿੱਚ ਆਉਂਦਾ ਹੈ, ਤਾਂ ਆਪਣੀ ਰਸਨਾ ਦੇ ਨਾਲ ਆਪਣੇ ਹਿਰਦੇ ਦੇ ਵਿੱਚੋਂ ਇਹ ਸ਼ਬਦ ਦੇ ਕਹਿ ਦੇ, ਸਤਿਗੁਰ ਆਇਓ ਸ਼ਰਨ ਤੁਹਾਰੀ। ਐ ਮੇਰੇ ਪਾਤਸ਼ਾਹ ਪਰਮੇਸ਼ਰ, ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਤੇ ਮੈਨੂੰ ਆਹ ਕੁਝ ਚਾਹੀਦਾ ਹੈ। ਕਿਹੜਾ ਕੁਝ ਚਾਹੀਦਾ? ਕਹਿੰਦੇ ਫਿਰ ਆਹ ਮੰਗਣਾ ਕਰ ਲੈ, ਮਿਲੈ ਸੂਖ ਨਾਮ ਹਰ ਸੋਭਾ, ਤੇ ਨਾਲ ਦੀ ਨਾਲ ਕਹਿੰਦੇ ਚਿੰਤਾ ਲਾਹੇ ਹਮਾਰੀ। ਸਾਡੇ ਅੰਦਰ ਦੀ ਜਿਹੜੀ ਚਿੰਤਾ ਉਹਨੂੰ ਦੂਰ ਕਰ ਦੇ ਤੇ ਸਾਨੂੰ ਨਾਲ ਦੀ ਨਾਲ ਸੁੱਖ ਮਿਲਣਾ ਕਰ ਜਾਵੇ। ਤੇ ਸੁੱਖ ਤਾਂ ਮਿਲੇਗਾ ਤੇ ਜੇ ਨਾਮ ਆਵਣ ਕਰੇਗਾ। ਮਿਲੈ ਸੁਖ ਨਾਮ ਹਰ ਸੋਭਾ, ਤੇ ਇਹ ਸੁੱਖ ਤਾਂ ਮਿਲੇਗਾ ਜੇ ਨਾਮ ਮਿਲਣਾ ਕਰੇਗਾ, ਸੋਭਾ ਤਾਂ ਮਿਲਣਾ ਕਰੇਗੀ ਜੇ ਤੇਰੇ ਕੋਲੇ ਗਿਆਨ ਹੋਣਾ ਕਰੇਗਾ। ਜਦੋਂ ਚਿੰਤਾ ਤੇਰੀ ਤਾਂ ਮਿਟਣਾ ਕਰੇਗੀ ਜਦੋਂ ਤੇਰੇ ਕੋਲੇ ਗਿਆਨ ਆਉਣਾ ਕਰੇਗਾ। ਤੇ ਅੱਜ ਜਦੋਂ ਇਹ ਸਾਰੇ ਦੀਆਂ ਸਾਰੀਆਂ ਚੀਜ਼ਾਂ ਇਕੱਠੀਆਂ ਮੰਗ ਲੀਆਂ ਤੇ ਕਹਿੰਦੇ ਫਿਰ ਸਤਿਗੁਰੂ ਪਾਤਸ਼ਾਹ ਕਿਰਪਾ ਪਏ ਕਰਦੇ ਆ ਨਾ। ਤੇ ਅੱਜ ਇੱਕੋ ਗੱਲ ਆਈ, ਹਉਮੈ ਕਰ ਬੰਧਨ ਕੋ ਲਹਿਓ। ਅੱਜ ਗੋਦ ਦੇ ਵਿੱਚ ਆ ਕੇ ਕਹਿੰਦੇ ਆ ਸਤਿਗੁਰੂ ਪਾਤਸ਼ਾਹ ਜਿਹੜਾ ਵੀ ਹੁਕਮ ਕਰ ਦਿਓਗੇ ਉਹ ਅਸੀਂ ਸਿਰ ਮੱਥੇ ਮੰਨਣਾ ਕਰ ਲਵਾਂਗੇ।
ਅਨਹੋਵਤ ਹੀ ਇਹ ਬਨ ਆਈ, ਬੁਰੀ ਬਲਾਈ ਸਭਨ ਲਪਟਾਈ।
ਕਹਿੰਦੇ ਸਤਿਗੁਰੂ ਪਾਤਸ਼ਾਹ ਤੇ ਸਾਡੇ ਇਹ ਸਾਰਾ ਕੁਛ ਕੀ ਹੈ, ਅਣਹੋਵਤ ਹੀ ਇਹੋ ਬਣ ਆਈ। ਕਹਿੰਦੇ ਨਾ ਹੁੰਦਿਆਂ ਵੀ ਇਸ ਤਰ੍ਹਾਂ ਹੋ ਗਈ ਹੈ। ਇਹ ਬੁਰੀ ਬਲਾ ਹੈ ਨਾ ਜਿਹੜੀ, ਇਹ ਸਾਰਿਆਂ ਨੂੰ ਆਪਣੇ ਨਾਲ ਜੋੜਨਾ ਕਰ ਲਿਆ, ਭਾਵ ਇਸ ਬੁਰੀ ਬਲਾ ਨੇ ਆਪਣੇ ਵਿੱਚ ਫਸਾਉਣਾ ਕਰ ਲਿਆ। ਜਦੋਂ ਆਪਾਂ ਵੇਖਣਾ ਕਰਦੇ ਹਾਂ ਕੋਈ ਵੀ ਕਿਰਤ ਹੈ, ਚੰਗਾ ਜਿਹੜਾ ਕੰਮ ਹੈ ਉਹ ਸਿੱਖਣਾ ਪੈਂਦਾ ਹੈ, ਗਿਆਨ ਹੈ ਲੈਣਾ ਪੈਂਦਾ ਹੈ, ਅਗਿਆਨ ਕਿਤੇ ਲੈਣ ਜਾਣ ਦੀ ਲੋੜ ਨਹੀਂ ਪੈਣਾ ਕਰਦੀ। ਵਿਕਾਰ ਕਹਿਣ ਲੱਗੇ ਉਹਨਾਂ ਨੂੰ ਸਿੱਖਣ ਦੀ ਲੋੜ ਨਹੀਂ ਪੈਣਾ ਕਰਦੀ, ਵਿਕਾਰ ਆਪੇ ਪੈਦਾ ਹੋਣਾ ਕਰ ਜਾਂਦੇ ਨੇ।
ਆਪਾਂ ਸਾਰੇ ਜਾਣੇ ਸੰਬੰਧ ਰੱਖਣਾ ਕਰਦੇ ਹਾਂ ਖੇਤੀ ਦੇ ਨਾਲ, ਫਸਲ ਬੀਜਦੇ ਹਾਂ, ਉਹ ਤੋਂ ਪਹਿਲਾਂ ਕੀ ਕਰਦੇ ਹਾਂ? ਵਾਹਣ ਨੂੰ ਚੰਗੀ ਤਰ੍ਹਾਂ ਵਾਹ ਕੇ, ਸੁਹਾਗਾ ਮਾਰ ਕੇ, ਸਾਫ਼ ਕਰਕੇ ਤੇ ਉਹਦੇ ਵਿੱਚ ਬੀਜ ਬੀਜਣਾ ਕਰਦੇ ਹਾਂ। ਪਰ ਬੀਜ ਬਾਅਦ ਦੇ ਵਿੱਚ ਹਰਾ ਹੋਣਾ ਕਰਦਾ ਤੇ ਨਦੀਨ ਪਹਿਲਾਂ ਉਹਦੇ ਵਿੱਚ ਪੈਦਾ ਹੋ ਜਾਂਦੇ ਆ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ। ਪਰ ਉਹ ਜਿਸ ਵੇਲੇ ਬੀਜ ਬੀਜਦੇ ਪਏ ਆ, ਉਹਦੇ ਨਾਲ ਰੇਹ ਵੀ ਪਾਉਂਦੇ ਪਏ ਆ, ਉਹਦੇ ਨਾਲ ਦਵਾਈ ਵੀ ਲਾਉਂਦੇ ਪਏ ਆ ਤੇ ਫਿਰ ਬੀਜ ਬੀਜਦੇ ਆ ਤੇ ਫਿਰ ਵੀ ਹਰਾ ਹੋਣਾ ਕਰਦਾ। ਤੇ ਪਰ ਜਿਹੜੇ ਉਹਦੇ ਅੰਦਰ ਨਦੀਨ ਨੇ, ਭਾਵ ਜਿਹੜੇ ਕੱਖ ਨੇ, ਤੇ ਉਹਨਾਂ ਨੂੰ ਕਿਸੇ ਬੀਜਣ ਦੀ ਲੋੜ ਨਹੀਂ ਪੈਣਾ ਕਰਦੀ ਤੇ ਕੋਈ ਉਹਨਾਂ ਨੂੰ ਰੇਹ ਲਾਉਣ ਦੀ, ਦਵਾਈ ਲਾਉਣ ਦੀ ਲੋੜ ਨਹੀਂ ਪੈਣਾ ਕਰਦੀ ਤੇ ਸਾਰੀ ਦੀ ਸਾਰੀ ਧਰਤੀ ਤੇ ਕਹਿਣ ਲੱਗੇ ਆਪੇ ਪੈਦਾ ਹੋਣਾ ਕਰ ਜਾਂਦੇ ਨੇ। ਇਸੇ ਤਰ੍ਹਾਂ ਆ ਹਿਰਦੇ ਰੂਪੀ ਧਰਤੀ ਦੇ ਵਿੱਚ ਜਿਹੜੇ ਵਿਕਾਰ ਨੇ, ਨਿੰਦਿਆ ਹੈਗੀ ਹੈ, ਚੁਗਲੀ ਹੈਗੀ ਹੈ, ਦਵੈਤ ਭਾਵਨਾ ਹੈਗੀ ਹੈ ਤੇ ਹੋਰ ਬੜੇ ਵਿਕਾਰ ਨੇ, ਤੇ ਉਹ ਸਾਰੇ ਦੇ ਸਾਰੇ ਆਪ ਹੀ ਪੈਦਾ ਹੋਣਾ ਕਰ ਜਾਂਦੇ ਨੇ। ਤੇ ਪਰ ਜੇ ਗਿਆਨ ਦੀ ਗੱਲ ਕਰੀਏ ਤਾਂ ਗਿਆਨ ਇੱਥੇ ਗੁਰੂ ਦੀ ਗੋਦ ਦੇ ਵਿੱਚ ਆਉਣਾ ਪੈਂਦਾ ਹੈ ਤੇ ਬਾਣੀ ਸੁਣਨੀ ਪੈਂਦੀ ਹੈ, ਬਾਣੀ ਪੜ੍ਹਨੀ ਪੈਂਦੀ ਹੈ ਤੇ ਫਿਰ ਗਿਆਨ ਦੀ ਦਾਤ ਮਿਲਣਾ ਕਰਦੀ ਹੈ। ਤੇ ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਜਿਹੜਾ ਸਮਾਂ ਤੇਰੇ ਕੋਲੇ ਗਿਆਨ ਲੈਣ ਦਾ ਸੀ, ਜਿਹੜਾ ਸਮਾਂ ਤੇਰੇ ਕੋਲੇ ਅੰਮ੍ਰਿਤ ਵੇਲੇ ਉੱਠਣ ਦਾ ਸੀ, ਇਸ਼ਨਾਨ ਕਰਨ ਦਾ ਸੀ, ਤਾਂ ਉਸ ਵੇਲੇ ਤਾਂ ਸਮਾਂ ਤੈਂ ਹੋਰ ਪਾਸੇ ਲੰਘਾਉਣਾ ਕਰ ਦਿੱਤਾ। ਕਿਹੜੇ ਪਾਸੇ? ਕਹਿੰਦੇ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਪਰ ਉਹ ਸਮਾਂ ਸੀ ਜਿਹੜਾ ਉਹ ਸਮਾਂ ਸੌਂ ਕੇ ਲੰਘਾਉਣਾ ਕਰ ਦਿੱਤਾ। ਜਿਹੜਾ ਸਮਾਂ ਤੈਨੂੰ ਸੌਣ ਨੂੰ ਮਿਲਿਆ ਹੋਇਆ ਸੀ ਤੇ ਉਹ ਵਿਕਾਰਾਂ ਦੇ ਵਿੱਚ ਪੈ ਕੇ ਲੰਘਾਉਣਾ ਕਰ ਦਿੱਤਾ। ਤੇ ਅੱਜ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਪਏ ਕਰਦੇ ਨੇ,
ਅਨਹੋਵਤ ਹੀ ਇਹ ਬਨ ਆਈ, ਬੁਰੀ ਬਲਾਈ ਸਭਨ ਲਪਟਾਈ।
ਤੇ ਇਸ ਕਰਕੇ ਸਤਿਗੁਰੂ ਪਾਤਸ਼ਾਹ ਜਿਹੜੇ ਆ ਵਿਕਾਰ ਅੰਦਰ ਚੱਲਦੇ ਪਏ ਨੇ ਤੇ ਇਹਨਾਂ ਵਿਕਾਰਾਂ ਤੋਂ ਛੁਟਕਾਰਾ ਪਵਾ ਦਿਓ ਤੇ ਗਿਆਨ ਦੀ ਦਾਤ ਦੇ ਕੇ ਤੇ ਸਾਨੂੰ ਸਿੱਧੇ ਰਸਤੇ ਪਾਉਣਾ ਕਰ ਦੇਵ।
ਪਰਮੇਸ਼ਰ ਕਹੋ ਦੇਤ ਭੁਲਾਈ, ਅਨਹੋਵਤ ਦੁਖ ਦੇ ਸਮੁਦਾਈ।
ਤੇ ਸਤਿਗੁਰੂ ਪਾਤਸ਼ਾਹ ਇਸੇ ਕਰਕੇ ਆਪ ਜੀ ਦੀ ਗੋਦ ਦੇ ਵਿੱਚ ਆਇਆ ਤੇ ਸਾਨੂੰ ਇਹਨਾਂ ਵਿਕਾਰਾਂ ਨੇ ਬਹੁਤ ਤੰਗ ਕੀਤਾ ਹੋਇਆ। ਪਰਮੇਸ਼ਰ ਕਹੋ ਦੇਤ ਭੁਲਾਏ, ਮਹਾਰਾਜ ਸਾਨੂੰ ਦੱਸਣਾ ਕਰ ਦਿੱਤਾ ਦੱਸਣ ਵਾਲਿਆਂ ਨੇ। ਤੇ ਜੇ ਇਹਨਾਂ ਵਿਕਾਰਾਂ ਤੋਂ ਬਚਣਾ ਹੈ ਤਾਂ ਹਮੇਸ਼ਾ ਵਾਸਤੇ ਗੁਰੂ ਦੀ ਗੋਦ ਦੇ ਵਿੱਚ ਜਾਣਾ ਪਵੇਗਾ। ਤੇ ਅੱਜ ਇਸ ਕਰਕੇ ਅਸੀਂ ਉਹਨਾਂ ਤੋਂ ਸੁਣਿਆ ਤੇ ਅੱਜ ਆਪ ਜੀ ਦੀ ਗੋਦ ਦੇ ਵਿੱਚ ਆਏ ਹਾਂ। ਤੇ ਫਿਰ ਹੁਣ ਕੀ ਹੈ? ਕਹਿੰਦੇ ਅਨਹੋਵਤ ਦੁੱਖ ਦੇ ਸਮੁਦਾਏ, ਜਿਹੜੇ ਸਾਨੂੰ ਜਿਸ ਕਾਰਨ ਸਾਰਿਆਂ ਨੇ ਦੁੱਖਾਂ ਦੇ ਵਿੱਚ ਪਾਇਆ ਹੋਇਆ ਨਾ, ਤੇ ਅੱਜ ਉਹਨਾਂ ਦੁੱਖਾਂ ਤੋਂ ਛੁਟਕਾਰਾ ਪਾ ਦੇਵ।
ਜਾਤੇ ਇਸ ਕੋ ਦੀਜੈ ਤਿਆਗੇ, ਪ੍ਰਭ ਕੇ ਸੰਗ ਗੰਢ ਤਬ ਲਾਗੇ।
ਕਹਿੰਦੇ ਇਸੇ ਕਰਕੇ ਸਤਿਗੁਰੂ ਪਾਤਸ਼ਾਹ ਇਹ ਜਿਹੜਾ ਹਉਮੈ ਹੈ, ਜਿਹੜਾ ਹੰਕਾਰ ਹੈਗਾ, ਜਿਹੜਾ ਲੋਭ ਹੈ, ਜਿਹੜਾ ਮੋਹ ਹੈ, ਜਿਹੜੀ ਆਸ ਹੈ, ਜਿਹੜੀ ਤ੍ਰਿਸ਼ਨਾ ਹੈ ਨਾ, ਤਾਂ ਇਹਨਾਂ ਸਾਰੇ ਵਿਕਾਰਾਂ ਨੇ ਸਾਨੂੰ ਬੜਾ ਤੰਗ ਕੀਤਾ ਹੋਇਆ, ਤੇ ਇਸੇ ਕਰਕੇ ਆਪ ਜੀ ਦੀ ਗੋਦ ਦੇ ਵਿੱਚ ਆਏ ਹਾਂ। ਜਾਂ ਤੇ ਇਸ ਤੇ ਇਸ ਕੋ ਦੀਜੈ ਤਿਆਗੇ। ਕਹਿਣ ਲੱਗੇ ਫਿਰ ਇਹ ਜਿਹੜਾ ਸਾਰਾ ਕੁਛ ਹੈਗਾ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਫਿਰ ਲੈ ਕੇ ਆ ਗਏ ਹੋ, ਹੁਣ ਛੱਡ ਦਿਓ ਇਹਨਾਂ ਨੂੰ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਫਿਰ ਛੱਡ ਦਿਓ ਜੇ ਤੁਹਾਡੇ ਕੋਲੇ ਹੈਗੇ ਆ। ਕਹਿੰਦੇ ਮਹਾਰਾਜ ਛੱਡ ਤਾਂ ਦਈਏ, ਤੁਹਾਡੀ ਕਿਰਪਾ ਤੋਂ ਬਿਨਾਂ ਨਹੀਂ ਛੱਡਿਆ ਜਾਂਦਾ। ਇਹ ਛੱਡਾਂਗੇ ਉਸ ਵੇਲੇ ਛੱਡੇ ਜਾਵਣਗੇ, ਤੇ ਜਿਸ ਵੇਲੇ ਤੁਸੀਂ ਸਾਡੇ ਸਿਰ ਦੇ ਉੱਪਰ ਮਿਹਰ ਭਰਿਆ ਹੱਥ ਰੱਖਣਾ ਕਰ ਦੇਵੋਗੇ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਹਿੰਦੇ ਫਿਰ ਉਸ ਵੇਲੇ ਇਸ ਦੁੱਖਾਂ ਤੋਂ ਛੁਟਕਾਰਾ ਮਿਲਣਾ ਕਰੇਗਾ। ਤੇ ਇੱਕੋ ਗੱਲ ਆਈ, ਪ੍ਰਭ ਕੈ ਸੰਗ ਗੰਢ ਤਬ ਲਾਗੈ। ਗੰਢ ਦਾ ਮਕਸਦ ਹੁੰਦਾ ਹੈ ਮਿਲਾਪ। ਮਹਾਰਾਜ ਜਦੋਂ ਆਪ ਜੀ ਦੇ ਨਾਲ ਰਿਸ਼ਤਾ ਬਣ ਗਿਆ, ਭਾਵ ਗੰਢ ਪੈ ਗਈ, ਮਿਲਾਪ ਹੋ ਗਿਆ ਨਾ, ਤੇ ਬਸ ਇੱਕ ਵਾਰ ਸਿਰ ਦੇ ਉੱਪਰ ਹੱਥ ਰੱਖਣਾ ਕਰ ਦੇਵੋ ਤੇ ਇਹ ਸਾਰੇ ਦੇ ਸਾਰੇ ਵਿਕਾਰ ਚਲੇ ਜਾਵਣਗੇ।
ਚਾਰੋ ਸੁਨ ਪੁਨ ਸਤਿਗੁਰ ਪੁੱਛੇ, ਕਿਮ ਇਸ ਤੇ ਹਮ ਹੋਵਤ ਛੂਛੇ।
ਤੇ ਫਿਰ ਸਤਿਗੁਰੂ ਪਾਤਸ਼ਾਹ ਤੁਸੀਂ ਕਹਿੰਦੇ ਹੋ ਇਹਨੂੰ ਛੱਡਣਾ ਕਰ ਦਿਓ, ਪਰ ਹੁਣ ਗੱਲ ਇਹ ਆ, ਅਸੀਂ ਕਹਿੰਦੇ ਆ ਤੁਸੀਂ ਕਿਰਪਾ ਕਰ ਦਿਓ ਸਾਨੂੰ, ਫਿਰ ਇੱਕ ਮਾੜਾ ਜਿਹਾ ਸਮਝਾ ਤਾਂ ਦੇਵੋ ਨਾ, ਸਾਨੂੰ ਸਮਝਾ ਦੇਵੋ, ਸਾਨੂੰ ਪਤਾ ਲੱਗਣਾ ਕਰ ਜੋ। ਸਾਨੂੰ ਤਾਂ ਇੰਨਾ ਕੁ ਪਤਾ ਹੈਗਾ, ਦੱਸਣ ਵਾਲਿਆਂ ਨੇ ਦੱਸਣਾ ਕਰ ਦਿੱਤਾ। ਕਹਿੰਦੇ ਜੇ ਗੁਰੂ ਦੀ ਕਿਰਪਾ ਹੋ ਗਈ ਨਾ ਤਾਂ ਉਸ ਵੇਲੇ ਛੁਟਕਾਰਾ ਹੋ ਜੂ, ਪਰ ਅਸੀਂ ਤਾਂ ਕਿਰਪਾ ਲੈਣ ਵਾਸਤੇ, ਪਰ ਜੇ ਕੁਛ ਹੈ ਤਾਂ ਸਾਨੂੰ ਐਸਾ ਢੰਗ ਤਰੀਕਾ ਵੀ ਹੈਗਾ ਨਾ ਜਿਹੜਾ ਕੋਈ ਮਰਜ਼ਾਦਾ ਹੈਗੀ ਹੈ, ਤੇ ਉਹ ਵੀ ਸਾਨੂੰ ਦੱਸਣਾ ਕਰ ਦਿਓ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਮਹਾਰਾਜ ਤੁਸੀਂ ਬਖਸ਼ਿਸ਼ਾਂ ਦੇ ਘਰ ਹੋ, ਤੁਸੀਂ ਇੰਨੀ ਕੁ ਮਿਹਰ ਕਰਦੇ ਹੋ ਤੇ ਸਭਨਾ ਦੇਹ ਆਧਾਰੀ, ਤੂੰ ਹਰ ਇੱਕ ਦਾ ਤੁਸੀਂ ਮਹਾਰਾਜ ਜਿਹੜਾ ਗੋਦ ਦੇ ਵਿੱਚ ਆਉਂਦਾ ਹੈ ਨਾ ਉਹਦਾ ਆਧਾਰ ਪਏ ਕਰਦੇ ਹੋ। ਨਾਨਕ ਦਾਸ ਸੰਤ ਪਾਸੈ ਭਰਿਓ, ਰਾਖ ਲਿਓ ਇਹ ਭਾਰੀ। ਮਹਾਰਾਜ ਤੇ ਅੱਜ ਆਪ ਜੀ ਦੀ ਗੋਦ ਦੇ ਵਿੱਚ ਆਇਆ ਤੇ ਕਿਮ ਇਸ ਤੇ ਹਮ ਹੋਵੈ ਛੂਛੇ। ਛੂਛੇ ਦਾ ਮਕਸਦ ਹੁੰਦਾ ਖਾਲੀ। ਮਹਾਰਾਜ ਇਸ ਦਨ ਇਹਨਾਂ ਚੀਜ਼ਾਂ ਦੇ ਨਾਲ ਅੰਦਰ ਭਰਿਆ ਪਿਆ ਹੈ, ਤੇ ਪਰ ਹੁਣ ਗੱਲ ਹੈਗੀ ਹੈ ਤੇ ਜਿਹੜਾ ਹਿਰਦਾ ਰੂਪੀ ਭਾਂਡਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਾ ਤ੍ਰਿਸ਼ਨਾ ਦਵੈਤ ਭਾਵਨਾਵਾਂ ਤੇ ਨਿੰਦਿਆ ਚੁਗਲੀਆਂ ਦੇ ਨਾਲ ਭਰਿਆ ਪਿਆ, ਤੇ ਅੱਜ ਇਹ ਖਾਲੀ ਕਿਵੇਂ ਹੋਵੇਗਾ? ਤੇ ਅੱਜ ਇਹ ਖਾਲੀ ਹੋਣ ਦੀ ਦਾਤ ਹੈ ਨਾ ਜਿਹੜੀ, ਤੇ ਇਹ ਸਾਨੂੰ ਦੇਣਾ ਕਰ ਦੇਵ।
ਕਹਿਓ ਕਿ ਜਾਨੋ ਤਨ ਕੋ ਕੂਰਾ, ਬਿਨਸੈ ਹੋਏ ਸਮਾ ਜਮ ਪੂਰਾ।
ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਫਿਰ ਭਾਈ ਗੱਲ ਸੁਣ ਲਓ, ਜੇ ਤੁਸੀਂ ਇਹ ਤੋਂ ਛੁਟਕਾਰਾ ਚਾਹੁੰਦੇ ਹੋ ਨਾ, ਤੇ ਐ ਗੋਪੀ, ਐ ਰਾਮੂ, ਐ ਮਤ ਮਹਿਤਾ, ਐ ਮੋਹਨ, ਤੁਸੀਂ ਹੁਣ ਮੰਗਦੇ ਪਏ ਹੋ ਨਾ, ਕਹਿੰਦੇ ਫਿਰ ਜੇ ਇਹ ਤੋਂ ਛੁਟਕਾਰਾ ਚਾਹੁੰਦੇ ਹੋ, ਕਹਿੰਦੇ ਆਹ ਜਿਹੜਾ ਤੁਹਾਡੇ ਕੋਲੇ ਸਰੀਰ ਹੈ ਨਾ ਸਰੀਰ, ਕਹਿੰਦੇ ਇਹਨੂੰ ਇਉਂ ਸਮਝ ਲਓ ਵੀ ਇਹ ਹੈ ਨਹੀਂ, ਸਾਡਾ ਨਹੀਂ ਹੈਗਾ।
ਕਿਸੇ ਚੀਜ਼ ਨੂੰ ਆਪਾਂ ਇਉਂ ਸਮਝ ਲਈਏ, ਮਾਨ ਕਦੋਂ ਹੋਣਾ ਕਰਦਾ ਹੈ, ਹੰਕਾਰ ਕਦੋਂ ਹੋਣਾ ਕਰਦਾ ਹੈ, ਤੇ ਜਦੋਂ ਅਸੀਂ ਕਹਿੰਦੇ ਆ ਆਹ ਵੀ ਮੇਰਾ ਤੇ ਆਹ ਵੀ ਮੇਰਾ ਤੇ ਆਹ ਵੀ ਮੇਰਾ। ਸਤਿਗੁਰੂ ਪਾਤਸ਼ਾਹ ਬਾਣੀ ਅੰਦਰ ਫਰਮਾਨ ਕਰਦੇ ਆ, ਮੇਰੀ ਮੇਰੀ ਕੈਰੋਂ ਕਰਤੇ ਦਰਜੋਧਨ ਸੇ ਭਾਈ, 12 ਜੋਜਨ ਛਤਰ ਝਲੇਥਾ ਦੇਹੀ ਗਿਰਜਣ ਖਾਈ। ਤੇ ਅੱਜ ਅਸੀਂ ਵੇਖਣਾ ਕਰਦੇ ਹਾਂ, ਜਿੱਥੇ ਕਹਿਣ ਲੱਗੇ ਵੱਡੇ ਵੱਡੇ ਜੰਗ ਲੱਗੇ ਹੋਏ ਨੇ, ਤਾਂ ਉੱਥੇ ਉਸ ਜੰਗ ਦੇ ਵਿੱਚ ਮਰਨ ਵਾਲਿਆਂ ਨੂੰ ਉਸੇ ਤਰ੍ਹਾਂ ਮੁਰਦਾ ਸਰੀਰ ਪਿਆਂ ਨੂੰ ਤੇ ਅੱਜ ਵੀ ਕਾਂ ਤੇ ਗਿਰਜਾਂ ਨੇ ਜਿਹੜੀਆਂ ਖਾਂਦੇ ਦਿਖਾਈ ਦਿੰਦੇ ਪਏ ਆ। ਮੇਰੇ ਸਤਿਗੁਰੂ ਪਾਤਸ਼ਾਹ ਨੇ ਬਾਣੀ ਦੇ ਅੰਦਰ ਵੀ ਸਾਨੂੰ ਸਮਝਾਉਣਾ ਕਰ ਦਿੱਤਾ ਕਿ ਸਤਿਗੁਰੂ ਪਾਤਸ਼ਾਹ ਕਹਿੰਦੇ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਕਹਿੰਦੇ ਸਾਰੇ ਦੇ ਸਾਰਿਆਂ ਨੂੰ ਰੋਗ ਕੋਈ ਨਾ ਕੋਈ ਲੱਗਿਆ ਹੋਇਆ ਹੈ, ਤੇ ਪਰ ਰੋਗਾਂ ਤੋਂ ਜਿਹੜਾ ਰਹਿਤ ਹੈ ਤੇ ਉਹ ਮੇਰਾ ਮਾਲਕ ਪਰਮੇਸ਼ਰ ਖੁਦਾ ਹੀ ਹੈ ਇਕੱਲਾ, ਤੇ ਨਹੀਂ ਸਾਰੇ ਰੋਗਾਂ ਦੇ ਵਿੱਚ ਪਏ ਆ। ਤੇ ਅੱਜ ਜਦੋਂ ਇੱਥੇ ਗੱਲ ਆਈ ਤੇ ਸਤਿਗੁਰੂ ਪਾਤਸ਼ਾਹ ਜੀ ਦਾ ਇੱਕੋ ਗੱਲ ਕਹਿ ਦਿੱਤੀ, ਕਹਿੰਦੇ ਫਿਰ ਗੱਲ ਹੈਗੀ ਹੈ ਬਿਨਸੈ ਹੋਏ ਸਮਾਂ ਜਬ ਪੂਰਾ। ਕਹਿੰਦੇ ਫਿਰ ਜਦੋਂ ਤੁਸੀਂ ਇਸ ਸਰੀਰ ਨੂੰ ਸਮਝ ਲਿਆ ਵੀ ਇਹਦੇ ਨਾਲ ਸਾਡਾ ਕੋਈ ਸੰਬੰਧ ਹੈ ਨਹੀਂ, ਤਾਂ ਉਸ ਵੇਲੇ ਕੀ ਹੈ, ਕਹਿੰਦੇ ਫਿਰ ਗੰਢ ਪੈਣਾ ਕਰ ਜਾਵੇਗੀ ਉਸ ਮਾਲਕ ਦੇ ਨਾਲ। ਬਿਨਸੈ ਹੋਏ ਸਮਾਂ ਜਬ ਪੂਰਾ। ਕਹਿੰਦੇ ਇਉਂ ਸਮਝ ਲਓ ਵੀ ਜਿਹੜਾ ਸਮਾਂ ਉਹ ਪੂਰਾ ਹੋਣਾ ਕਰ ਗਿਆ, ਸਰੀਰ ਨਾਲ ਸਾਡਾ ਸੰਬੰਧ ਨਹੀਂ ਹੈ। ਕਹਿੰਦੇ ਉਸ ਵੇਲੇ ਇਹ ਜਿਹੜੇ ਵਿਕਾਰ ਨੇ ਇਹਨਾਂ ਤੋਂ ਛੁਟਕਾਰਾ ਮਿਲਣਾ ਕਰ ਜਾਂਦਾ ਹੈ।
ਸਣੇ ਸਨੇ ਇਸ ਤੇ ਬ੍ਰਿਤ ਸ਼ੋਰ, ਕਰੋ ਲਗਾਵਨ ਆਤਮ ਔਰ।
ਤੇ ਸਨੇ ਸਨੇ ਦਾ ਮਕਸਦ ਹੁੰਦਾ ਹੌਲੀ ਹੌਲੀ। ਤੇ ਜਦੋਂ ਆਪਾਂ ਵੇਖਣਾ ਕਰਦੇ ਹਾਂ ਕੋਈ ਵੀ ਚੀਜ਼ ਹੈ, ਤੇ ਆਪਾਂ ਗੱਲ ਚੱਲਦੀ ਸੀ ਕਹਿਣ ਲੱਗੇ ਕਿਸਾਨੀ ਦੀ, ਬੀਜ ਬੀਜਣ ਦੀ, ਤਾਂ ਜਿਹੜਾ ਬੀਜ ਆਪਾਂ ਬੀਜਦੇ ਪਏ ਆ ਨਦੀਨ ਹਰਾ ਹੋਣਾ ਕਰਦੇ ਨੇ ਤੇ ਉਹਨਾਂ ਨੂੰ ਪੁੱਟਣਾ ਕਰਦੇ ਆ ਜਾਂ ਦਵਾਈ ਛਿੜਕਣਾ ਕਰਦੇ ਆ, ਤੇ ਨਾਲ ਦੀ ਨਾਲ ਉਸ ਬੀਜੇ ਹੋਏ ਬੀਜ ਦੀ ਉੱਗੇ ਹੋਏ ਦੀ ਸੰਭਾਲ ਪਏ ਕਰਦੇ ਆ। ਜਦੋਂ ਜਿਉਂ-ਜਿਉਂ ਸੰਭਾਲ ਪਏ ਕਰਦੇ ਆ, ਜਿਉਂ-ਜਿਉਂ ਉਹ ਵੱਡੇ ਹੁੰਦੇ ਜਾਂਦੇ ਆ, ਤੇ ਨਾਲ ਦੀ ਨਾਲ ਫਿਰ ਕਿਤੇ ਸਮੇਂ ਦੇ ਮੁਤਾਬਕ ਉਹਨੂੰ ਜਾ ਕੇ ਫੁੱਲ ਆਉਣਾ ਕਰਦੇ ਆ, ਤੇ ਫੁੱਲਾਂ ਤੋਂ ਬਾਅਦ ਫਿਰ ਕਹਿਣ ਲੱਗੇ ਉਹਦੀ ਸੰਭਾਲ ਹੋਣਾ ਕਰਦੀ ਹੈ, ਉਹਨੂੰ ਸਮੇਂ ਸਿਰ ਪਾਣੀ ਦਿੱਤਾ ਜਾਂਦਾ ਹੈ, ਸਮੇਂ ਸਿਰ ਉਹ 'ਚ ਖਾਦ ਪਾਈ ਜਾਂਦੀ ਹੈ, ਤੇ ਉਸ ਫੁੱਲਾਂ ਤੋਂ ਬਾਅਦ ਤੇ ਫਿਰ ਕੀ ਬਣਦਾ, ਫਲ ਲੱਗਣਾ ਕਰ ਜਾਂਦਾ ਹੈ। ਫਿਰ ਵੀ ਉਡੀਕਦੇ ਆ ਕਹਿਣ ਲੱਗੇ ਕਿਤੇ ਇਹ ਨਾ ਮਨ ਦੇ ਵਿੱਚ ਡਰ ਰਹਿੰਦਾ ਕਿਤੇ ਹਨੇਰੀ ਨਾ ਆਉਣਾ ਕਰ ਜਾਵੇ, ਕਿਤੇ ਕਹਿਣ ਲੱਗੇ ਹੁਣ ਫਲ ਪੱਕਣਾ ਕਰ ਗਿਆ ਤੇ ਉਸ ਵੇਲੇ ਕਿਤੇ ਇੰਨਾ ਝੱਖੜ ਨਾ ਆ ਜਾਵੇ ਤੇ ਇਹ ਫਲ ਨਾ ਕਿਰ ਜਾਵੇ। ਤਾਂ ਉਸ ਵੇਲੇ ਫਿਰ ਵੀ ਮਨ ਦੇ ਵਿੱਚ ਇੱਕ ਡਰ ਰਹਿਣਾ ਕਰਦਾ। ਮੇਰੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਵੇਖ, ਤੇ ਇਸੇ ਤਰ੍ਹਾਂ ਹੌਲੀ ਹੌਲੀ ਆਪਣੇ ਜੀਵਨ ਦੇ ਵਿੱਚ ਜਿਉਂ-ਜਿਉਂ ਨਾਮ ਜਪਦਾ ਜਾਵੇਂਗਾ, ਜਿਉਂ-ਜਿਉਂ ਬਾਣੀ ਦੀ ਵਿਚਾਰ ਨੂੰ ਸੁਣਦਾ ਜਾਵੇਂਗਾ, ਜਿਉਂ-ਜਿਉਂ ਕਹਿਣ ਲੱਗੇ ਇਸ ਗੁਰੂ ਭਗਤਾਂ ਦੇ ਜੀਵਨ ਨੂੰ ਆਪਣੇ ਜੀਵਨ ਦੇ ਵਿੱਚ ਵਸਾਉਂਦਾ ਜਾਵੇਂਗਾ, ਤਾਂ ਫਿਰ ਕੀ ਹੋਵੇਗਾ? ਕਹਿੰਦੇ ਇਸੇ ਤਰ੍ਹਾਂ ਹੌਲੀ ਹੌਲੀ ਤੇਰੇ ਅੰਦਰੋਂ ਆ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਨਾ, ਇਹ ਹੌਲੀ ਹੌਲੀ ਅੰਦਰੋਂ ਤੇਰੇ ਨਿਕਲਦਾ ਤੁਰਿਆ ਜਾਵੇਗਾ। ਤੇ ਕੀ ਹੋਵੇਗਾ? ਕਰੋ ਲਗਾਵਣ ਆਤਮ ਹੋਰਾ।
ਤੇ ਫਿਰ ਜਿਹੜੀ ਤੇਰੀ ਆ ਆਤਮਾ ਹੈਗੀ ਆ ਨਾ, ਤੇ ਹਜੇ ਤਾਂ ਵਿਕਾਰਾਂ ਦੇ ਨਾਲ ਸਾਂਝ ਪਿਆ ਹੋਇਆ ਹੈ, ਤੇ ਪਰ ਜਿਉਂ-ਜਿਉਂ ਹੌਲੀ-ਹੌਲੀ ਚੱਲੇਗਾ ਤੇਰੀ ਸਾਂਝ ਹੈ ਜਿਹੜੀ ਇਸ ਆਤਮਾ ਦੀ, ਤਾਂ ਉਸ ਵੇਲੇ ਨਾਮ ਦੇ ਨਾਲ ਪੈਂਦੀ ਹੋਈ ਸਾਂਝ ਤਾਂ ਹਮੇਸ਼ਾ ਵਾਸਤੇ ਪਰਮਾਤਮਾ ਦੇ ਨਾਲ ਮਿਲਾਪ ਹੋਣਾ ਕਰ ਜਾਵੇਗਾ, ਆ ਸੰਸਾਰ ਦੇ ਨਾਲੋਂ ਉੱਪਰ ਉੱਠਣਾ ਕਰ ਜਾਵੇਗਾ। ਤੇ ਜਿਹੜੀ ਤੁਸੀਂ ਦਾਤ ਮੰਗਦੇ ਪਏ ਹੋ ਭਾਈ ਗੋਪੀ ਰਾਮੂ ਮਹਿਤਾ ਮੋਹਣਿਆ, ਤੇ ਇਹ ਦਾਤ ਅੱਜ ਹੀ ਨਹੀਂ ਮਿਲਣਾ ਕਰਦੀ, ਇਹਨੂੰ ਕੁਝ ਸਮਾਂ ਲੱਗਣਾ ਕਰੇਗਾ। ਤੇ ਅੱਜ ਬੀਜ ਬੀਜਿਆ ਹੋਇਆ ਹੈ ਤੇ ਪਰ ਬੀਜ ਦੀ ਸੰਭਾਲ ਕਰਨਾ ਪਵੇਗੀ, ਤੇ ਸੰਭਾਲ ਕਰਦਿਆਂ ਹੋਇਆਂ ਤੇ ਫੁੱਲ ਲੱਗਣਗੇ ਤੇ ਫੁੱਲਾਂ ਤੋਂ ਫਿਰ ਫਲ ਲੱਗਣਾ ਕਰ ਜਾਵੇਗਾ। ਕਹਿੰਦੇ ਇਹ ਕੁਝ ਸਮਾਂ ਚਾਹੀਦਾ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬੜੇ ਪ੍ਰੇਮ ਦੇ ਨਾਲ ਸਨਮੁਖ ਬੈਠੇ ਨੇ ਤੇ ਬੜੇ ਪ੍ਰੇਮ ਦੇ ਨਾਲ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਬਾਤਾਂ ਨੇ ਉਹ ਸਮਝਾਉਂਦੇ ਪਏ ਨੇ।
ਸਹਿਨਸ਼ੀਲਤਾ ਸਿਮਾ ਤਰੀਜੈ, ਕਿਸ ਕੇ ਸੰਗ ਨ ਦਵੈਸ ਰਚੀਜੈ।
ਕਹਿੰਦੇ ਫਿਰ ਸਤਿਗੁਰੂ ਪਾਤਸ਼ਾਹ ਅਮਰਦਾਸ ਮਹਾਰਾਜ ਕਹਿੰਦੇ ਭਾਈ ਵੇਖ, ਜਿਸ ਵੇਲੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਬੀਜ ਬੀਜਿਆ ਗਿਆ, ਸੰਭਾਲ ਹੋਣੀ ਆਰੰਭ ਹੋਣਾ ਕਰ ਗਈ ਹੈ, ਤਾਂ ਉਸ ਵੇਲੇ ਆਪਣੇ ਜੀਵਨ ਦੇ ਵਿੱਚ ਕੀ ਲੈ ਕੇ ਆਉਣਾ? ਕਹਿੰਦੇ ਸਾਰਿਆਂ ਤੋਂ ਪਹਿਲਾਂ ਸਹਿਨਸ਼ੀਲਤਾ। ਸਹਿਨਸ਼ੀਲਤਾ ਦਾ ਮਕਸਦ ਹੈਗਾ ਵੀ ਤੇਰੇ ਜੀਵਨ ਦੇ ਵਿੱਚ ਘਬਰਾਹਟ ਹੈ ਜਿਹੜੀ, ਉਹ ਜਿਹੜਾ ਕ੍ਰੋਧ ਹੈ ਉਹ ਤੋਂ ਛੁਟਕਾਰਾ ਪਾਈ ਜਾਏਗਾ। ਭਾਵ ਤੇਰੇ ਅੰਦਰੋਂ ਕ੍ਰੋਧ ਚਲਿਆ ਗਿਆ। ਹੁਣ ਜਿਹੜਾ ਕਿਸੇ ਨੇ ਸ਼ਬਦ ਤੈਨੂੰ ਕੁਛ ਕਹਿ ਦਿੱਤਾ ਤਾਂ ਉਸ ਵੇਲੇ ਉਸ ਬੋਲੇ ਹੋਏ ਸ਼ਬਦ ਨੂੰ ਤੈਂ ਉਹਨੂੰ ਸਹਿਣ ਕਰ ਲਿਆ, ਭਾਵ ਉਹਨੂੰ ਜਰ ਲਿਆ। ਤਾਂ ਕਹਿੰਦੇ ਆ ਬੰਦੇ ਦੀ ਬਹੁਤ ਸਹਿਨਸ਼ੀਲਤਾ ਤੇ ਫਲਾਨਾ ਬੰਦਾ ਉਹਨੂੰ ਇੰਨੇ ਬੋਲ ਕਬੋਲ ਬੋਲ ਗਿਆ ਤੇ ਪਰ ਬੰਦਾ ਕਹਿਣ ਲੱਗੇ ਇਸ ਤਰ੍ਹਾਂ ਪੀ ਗਿਆ ਤੇ ਜਿਵੇਂ ਪਾਣੀ ਦਾ ਗਲਾਸ ਪੀ ਜਾਂਦਾ ਹੈ। ਉਹਦੇ ਬੋਲਾਂ ਨੂੰ, ਐਸੇ ਕੌੜੇ ਬੋਲਾਂ ਨੂੰ ਪਾਣੀ ਤਰ੍ਹਾਂ ਪੀ ਕੇ ਅੱਗੇ ਲੰਘਣਾ ਕਰ ਗਿਆ, ਉਹਨੂੰ ਕਹਿੰਦੇ ਆ ਸਹਿਣਸ਼ੀਲਤਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਜੀਵਨ ਦੇ ਵਿੱਚ ਲੈ ਕੇ ਆਉਣਾ ਕਰ ਸਹਿਨਸ਼ੀਲਤਾ ਛਿਮਾ ਧਰੀਜੈ। ਛਿਮਾ ਦਾ ਮਕਸਦ ਹੁੰਦਾ ਕਿਸੇ ਤੋਂ ਗਲਤੀ ਹੋਣਾ ਕਰ ਗਈ ਹੈ ਉਹਨੂੰ ਬਖਸ਼ ਦੇਣਾ। ਤੇ ਇਹ ਇੱਕ ਬਹੁਤ ਵੱਡਾ, ਜਿੱਥੇ ਸਹਿਣਸ਼ੀਲਤਾ ਹੈਗੀ ਕਿਸੇ ਦੇ ਬੋਲਾਂ ਨੂੰ ਜਰ ਲੈਣਾ, ਤੇ ਨਾਲ ਦੀ ਨਾਲ ਹੈਗਾ ਕਿਸੇ ਤੋਂ ਗਲਤੀ ਹੋਣਾ ਕਰ ਗਈ, ਆਪਣੇ ਘਰ ਦੇ ਵਿੱਚ ਬੱਚੇ ਤੋਂ ਗਲਤੀ ਹੋ ਗਈ, ਪਰਿਵਾਰ ਦੇ ਮੈਂਬਰ ਤੋਂ ਗਲਤੀ ਹੋ ਗਈ, ਕਿਸੇ ਨੌਕਰ ਤੋਂ ਗਲਤੀ ਹੋ ਗਈ ਹੈ, ਤੇ ਪਰ ਉਸ ਗਲਤੀ ਨੂੰ ਇਹ ਨਾ ਹੋਵੇ ਕਿਤੇ ਤੇ ਅਸੀਂ ਉਹਨੂੰ ਫੜ ਕੇ ਕੁੱਟਣ ਲੱਗ ਜਾਈਏ ਤੇ ਉਹਨੂੰ ਗਾਲਾਂ ਕੱਢਣ ਲੱਗ ਜਾਈਏ ਤੇ ਉਹਨੂੰ ਕਹੀਏ ਚੱਲ ਭਾਈ ਕੋਈ ਗੱਲ ਨਹੀਂ, ਤੇ ਇਹ ਤਾਂ ਹੁਣ ਕੰਮ ਹੋਣਾ ਕਰ ਗਿਆ ਤੇ ਚੱਲ ਇਹਨੂੰ ਤੂੰ ਸਾਫ਼ ਕਰ ਦੇ। ਉਹਨੂੰ ਕਹਿੰਦੇ ਆ ਛਿਮਾ। ਤੇ ਬਾਣੀ ਦੇ ਅੰਦਰ ਕਹਿੰਦੇ ਆ ਖਿਮਾ। ਕਹਿੰਦੇ ਫਿਰ ਉਹਨੂੰ ਹੈਗਾ ਕਹਿੰਦੇ ਆ ਬਖਸ਼ਿਸ਼, ਕਹਿਣ ਲੱਗੇ ਬਖਸ਼ ਦਿੱਤਾ। ਤੇ ਅੱਜ ਇਹ ਗੁਣ ਨੇ ਜਿਹੜੇ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਣ, ਕਿਸ ਕੇ ਸੰਗ ਨਾ ਦਵੈਸ ਰਖੀਜੈ।
ਕਹਿੰਦੇ ਜਿੱਥੇ ਤੇਰੇ ਕੋਲੇ ਸਹਿਣਸ਼ੀਲਤਾ ਆ ਗਈ ਹੈ, ਜਿੱਥੇ ਤੇਰੇ ਕੋਲੇ ਖਿਮਾ ਦਾ ਭਾਵ ਬਖਸ਼ਣ ਦੀ ਸਮਰੱਥਾ ਆਉਣਾ ਕਰ ਗਈ ਹੈ, ਤੇ ਉੱਥੇ ਨਾਲ ਦੀ ਨਾਲ ਕੀ ਹੈ? ਦਵੈਸ਼, ਭਾਵ ਫਿਰ ਕਿਸੇ ਦੇ ਨਾਲ ਦਵੈਤ ਭਾਵਨਾ ਨਹੀਂ ਰੱਖੇਗਾ, ਕਿਸੇ ਦੇ ਲਈ ਨਿੰਦਿਆ ਚੁਗਲੀ ਨਹੀਂ ਕਰੇਗਾ। ਇਹ ਜਿਹੜੇ ਗੁਣ ਨੇ, ਆਹ ਗੁਣ ਜਿਉਂ-ਜਿਉਂ ਤੇਰੇ ਜੀਵਨ ਦੇ ਵਿੱਚ ਆਉਂਦੇ ਜਾਵਣਗੇ ਨਾ, ਤੇ ਹਮੇਸ਼ਾ ਵਾਸਤੇ ਇਹ ਔਗਣ ਨਿਕਲਦੇ ਜਾਵਣਗੇ।
ਵਾਕ ਕਠੋਰ ਅਨਾਦਰ ਕਰੇ, ਸੁਨ ਕਰ ਤਪਹਿ ਨ ਰਿਸ ਕਬ ਤਰੇ।
ਕਹਿੰਦੀ ਇਹਨਾਂ ਕਠੋਰ ਬਚਨਾਂ ਨੂੰ ਸੁਣਦਿਆਂ ਹੋਇਆਂ ਕਦੇ ਗਰਮ ਨਹੀਂ ਹੋਣਾ ਕਰਦਾ, ਤੇ ਮਨ ਦੇ ਵਿੱਚ ਕੀ ਹੈ, ਕਹਿੰਦੇ ਉਹਨਾਂ ਨੂੰ ਸੁਣਨਾ ਕਰਕੇ ਉਸੇ ਤਰ੍ਹਾਂ ਤੇ ਫਿਰ ਗੁੱਸਾ ਨਹੀਂ ਧਾਰਨ ਕੀਤਾ ਹੈਗਾ। ਤੇ ਫਿਰ ਉਹਨੂੰ ਕਹਿੰਦੇ ਆ ਨਿਮਰਤਾ, ਉਹਨੂੰ ਕਹਿੰਦੇ ਆ ਸਹਿਣਸ਼ੀਲਤਾ।
ਸੁਨ ਉਪਦੇਸ਼ ਕਰਨ ਸੋ ਲਾਗੇ, ਅੰਤਰ ਬਿਰਤੀ ਤਰੈ ਬੜ ਭਾਗੇ।
ਕਹਿੰਦੇ ਉਸ ਵੇਲੇ ਫਿਰ ਇਹ ਜਿਹੜੇ ਬਚਨ ਨੇ ਮੇਰੇ ਗੁਰੂ ਅਮਰਦਾਸ ਮਹਾਰਾਜ ਦੇ, ਇਹਨਾਂ ਬਚਨਾਂ ਨੂੰ ਚਾਰਾਂ ਜਾਣਿਆਂ ਨੇ ਪ੍ਰੇਮ ਦੇ ਨਾਲ ਬੈਠ ਕੇ ਸੁਣਨਾ ਕਰ ਲਿਆ। ਜਦੋਂ ਇਹ ਉਪਦੇਸ਼ ਲਿਆ, ਅੰਤਰ ਬਿਰਤੀ ਧਰਹਿ ਵੱਡ ਭਾਗੇ। ਕਹਿੰਦੇ ਫਿਰ ਵਾਕ ਤਾਂ ਕਠੋਰਾਂ ਤੋਂ ਸੁਣ ਲਿਆ, ਪਰ ਸਹਿਣਸ਼ੀਲਤਾ ਆਉਣਾ ਕਰ ਗਈ ਹੈ। ਅੱਜ ਕੀ ਹੋ ਗਿਆ? ਅੱਜ ਇਹ ਉਪਦੇਸ਼ ਗੁਰੂ ਤੋਂ ਸੁਣਿਆ ਤੇ ਸੁਣਨ ਦੇ ਨਾਲ ਕੀ ਹੋ ਗਿਆ? ਅੰਤਰ ਬਿਰਤੀ ਧਰੈ ਵੱਡ ਭਾਗੇ। ਭਾਵ ਹੁਣ ਕੌਣ ਬਣ ਗਏ ਨੇ? ਜਿਹੜੇ ਹੈਗੇ ਸੀ ਮਨਮੁਖ, ਜਿਹੜੇ ਹੈਗੇ ਸੀ ਹੰਕਾਰ ਦੇ ਅੰਦਰ, ਅੱਜ ਉਹ ਬਣਨਾ ਕਰ ਗਏ ਨੇ ਵੱਡ ਭਾਗੇ। ਚਾਰੇ ਦੇ ਚਾਰੇ ਵੱਡਭਾਗੀ ਹੋਣਾ ਕਰ ਗਏ ਨੇ, ਕਿਉਂਕਿ ਅੱਜ ਅੰਤਰਮੁਖੀ ਹੋਣਾ ਕਰ ਗਏ ਨੇ। ਅੱਜ ਉਹਨਾਂ ਦੀ ਬਿਰਤੀ ਹੈ ਜਿਹੜੀ ਪਰਮਾਤਮਾ ਦੇ ਨਾਮ ਦੇ ਨਾਲ ਲੱਗਣਾ ਕਰ ਗਈ ਹੈ। ਅੱਜ ਉਹਨਾਂ ਦੇ ਜੀਵਨ ਦੇ ਅੰਦਰ ਗੁਰੂ ਅਮਰਦਾਸ ਮਹਾਰਾਜ ਦੇ ਬੋਲ ਨੇ ਜਿਹੜੇ, ਉਹਨਾਂ ਬੋਲਾਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਂਦਾ ਹੈ, ਤੇ ਫਿਰ ਅੱਜ ਸਹਿਣਸ਼ੀਲਤਾ ਆਈ ਤੇ ਮਨ ਦੇ ਵਿੱਚ ਟਿਕਾਊ ਆਉਣਾ ਕਰ ਗਿਆ ਹੈ।
ਸੁਨ ਉਪਦੇਸ਼ ਕਰਨ ਸੋ ਲਾਗੇ, ਅੰਤਰ ਬਿਰਤੀ ਤਰੈ ਬੜ ਭਾਗੇ।
ਕਹਿੰਦੀ ਇਸ ਉਪਦੇਸ਼ ਨੂੰ ਜਦੋਂ ਸੁਣਿਆ ਨਾ, ਤੇ ਫਿਰ ਬੜੇ ਖੁਸ਼ ਹੋਣਾ ਕਰ ਗਏ ਨੇ। ਜੀਵਨ ਦੇ ਵਿੱਚ ਸਮਝ ਪੈ ਗਈ ਹੈ ਵੀ ਕਿਸ ਤਰ੍ਹਾਂ ਇਹ ਪੌੜੀ ਚੜ੍ਹਨੀ ਹੈ, ਕਿਸ ਤਰ੍ਹਾਂ ਇਸ ਜੀਵਨ ਦੇ ਅੰਦਰ ਅਸੀਂ ਆਹ ਮਾੜੀਆਂ ਚੀਜ਼ਾਂ ਛੱਡਣੀਆਂ ਤੇ ਚੰਗੀਆਂ ਕਿਵੇਂ ਅਪਣਾਉਣੀਆਂ ਨੇ। ਜਦੋਂ ਇਹ ਸਮਝ ਪੈਣਾ ਕਰ ਗਈ ਹੈ ਨਾ, ਕਹਿੰਦੇ ਉਸ ਵੇਲੇ ਫਿਰ ਬਹੁਤਾ ਸਮਾਂ ਨਹੀਂ ਲੱਗਣਾ ਕਰਦਾ, ਤੇ ਫਿਰ ਸਤਿਗੁਰੂ ਪਾਤਸ਼ਾਹ ਦੀ ਮਹਾਨ ਕਿਰਪਾ ਹੋਣਾ ਕਰ ਜਾਂਦੀ ਹੈ।
ਗੰਗੂ।